ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਕਹਾਣੀ ਇਕ ਦਿਨ One Day। ਮਾਨਾ ਇੱਕ ਨਿੱਕਾ ਜਿਹਾ ਮੁੰਡਾ, ਜੋ ਜੰਗਲ 'ਚ ਆਪਣੇ ਪਿਤਾ ਨਾਲ ਰਹਿੰਦਾ ਹੈ। ਮਾਨੇ ਦੀ ਉਮਰ ਦਾ ਉੱਥੇ ਕੋਈ ਨਹੀਂ। ਮਾਨਾ ਕਿਸ ਨਾਲ ਖੇਡੇ? ਪਰ ਉਸਦਾ ਇੱਕ ਬਹੁਤ ਪਿਆਰਾ ਦੋਸਤ ਹੈ। ਅੱਜ ਮਾਨਾ ਉਸੇ ਦੀ ਰਾਹ ਵੇਖ ਰਿਹਾ ਹੈ। ਮਾਨੇ ਦਾ ਦੋਸਤ ਹੈ ਇੱਕ ਹਾਥੀ। ਉਸਦਾ ਨਾਂ ਅੱਪੂ ਹੈ। ਓਹ, ਕਿੰਨਾ ਵੱਡਾ ਹੈ ਅੱਪੂ! ਕਿੰਨੇ ਵੱਡੇ-ਵੱਡੇ ਕੰਨ ਤੇ ਕਿੰਨੀ ਲੰਬੀ ਸੁੰਡ! ਮਾਨਾ ਤੇ ਹਾਥੀ ਖੇਡਣ ਲਈ ਨਦੀ 'ਤੇ ਜਾਂਦੇ ਹਨ। ਅੱਪੂ ਆਪਣੀ ਸੁੰਡ 'ਚ ਪਾਣੀ ਭਰਦਾ ਹੈ ਤੇ ਆਪਣੇ ਦੋਸਤ ਮਾਨੇ 'ਤੇ ਫੁਹਾਰ ਸੁੱਟ ਦਿੰਦਾ ਹੈ। ਦੋਵੇਂ ਨਹਾ ਚੁੱਕੇ ਤਾਂ ਮਾਨਾ ਉੱਠ ਖਲੋਤਾ। ਉਸਨੇ ਅੱਪੂ ਦੇ ਕੰਨ ਫੜੇ, ਫਿਰ ਉਹ ਸੁੰਡ 'ਤੇ ਚੜ੍ਹਦਾ ਹੋਇਆ ਅੱਪੂ ਦੀ ਪਿੱਠ 'ਤੇ ਜਾ ਬੈਠਾ। ਦੋਵੇਂ ਦੋਸਤ ਹੁਣ ਜੰਗਲ 'ਚ ਘੁੰਮਣ ਲੱਗੇ। ਮਾਨੇ ਨੂੰ ਅੱਪੂ ਦੀ ਸਵਾਰੀ ਦਾ ਮਜ਼ਾ ਆ ਰਿਹਾ ਹੈ। ਉਹ ਬਹੁਤ ਸਾਰੇ ਜੰਗਲੀ ਜਾਨਵਰ ਵੇਖਦੇ ਹਨ। ਉਹਨਾਂ ਨੇ ਹਿਰਨ ਵੇਖਿਆ ਤੇ ਬਹੁਤ ਸਾਰੇ ਖਰਗੋਸ਼ ਵੀ ਵੇਖੇ। ਲੱਗ ਰਿਹਾ ਸੀ ਜਿਵੇਂ ਉਹ ਸਭ ਅੱਪੂ ਤੋਂ ਡਰਦੇ ਹਨ। ਉਹ ਨਾਰੀਅਲ ਦੇ ਰੁੱਖ ਕੋਲ ਪਹੁੰਚੇ। ਵਾਹ, ਵੱਡੇ-ਵੱਡੇ ਫਲ! ਪਰ ਮਾਨਾ ਉਹਨਾਂ ਫਲਾਂ ਤੱਕ ਪਹੁੰਚ ਨਾ ਸਕਿਆ। ਤਦ ਅੱਪੂ ਨੇ ਮਾਨੇ ਨੂੰ ਆਪਣੀ ਸੁੰਡ 'ਚ ਲਪੇਟ ਕੇ ਉੱਪਰ ਚੁੱਕਿਆ ਤੇ ਮਾਨੇ ਨੇ ਕੁਝ ਨਾਰੀਅਲ ਤੋੜ ਲਏ। ਹੁਣ ਉਹ ਕੇਲੇ ਦੇ ਰੁੱਖ ਕੋਲ ਆਏ। ਉਹਨਾਂ ਕੇਲਿਆਂ ਦਾ ਵੀ ਇੱਕ ਵੱਡਾ ਗੁੱਛਾ ਤੋੜ ਲਿਆ। ਦੋਵੇਂ ਮਜ਼ੇ ਨਾਲ ਖਾ-ਪੀ ਰਹੇ ਸਨ, ਨਾਰੀਅਲ ਪਾਣੀ ਪੀ ਰਹੇ ਸਨ ਅਤੇ ਕੇਲੇ ਖਾ ਰਹੇ ਸਨ। ਅਚਾਨਕ ਉਹਨਾਂ ਡਰਾਵਨੀ ਦਹਾੜ ਸੁਣੀ। ਇਹ ਸ਼ੇਰ ਦੀ ਦਹਾੜ ਸੀ। ਸ਼ੇਰ ਤੋਂ ਸਾਰੇ ਜਾਨਵਰ ਡਰਦੇ ਸਨ। ਮਾਨੇ ਨੂੰ ਆਪਣੀ ਪਿੱਠ 'ਤੇ ਬਿਠਾ ਕੇ ਅੱਪੂ ਵੀ ਭੱਜਣ ਲੱਗਾ। ਪਰ ਮਾਨਾ ਡਰਿਆ ਨਹੀਂ। ਉਹ ਅੱਪੂ ਦੀ ਪਿੱਠ ਉੱਤੇ ਖੜ੍ਹਾ ਹੋ ਕੇ ਸ਼ੇਰ ਉੱਤੇ ਨਾਰੀਅਲ ਸੁੱਟਣ ਲੱਗਾ। ਅੱਪੂ ਨਦੀ ਦੇ ਕੰਢੇ ਪਹੁੰਚ ਕੇ ਇੱਕਦਮ ਰੁਕ ਗਿਆ। ਮਾਨਾ ਆਪਣੇ ਆਪ ਨੂੰ ਸੰਭਲ ਨਾ ਸਕਿਆ। ਉਹ ਅੱਪੂ ਦੀ ਪਿੱਠ ਤੋਂ ਤਿਲਕਿਆ ਅਤੇ ਕਲਾਬਾਜ਼ੀ ਖਾਣ ਲੱਗਾ। ਤੇ ਮਾਨਾ ਨਦੀ 'ਚ ਜਾ ਡਿੱਗਿਆ, ਛਪਾਕ! ਮਾਨੇ ਨੇ ਅੱਪੂ ਨੂੰ ਵੀ ਪਾਣੀ 'ਚ ਖਿੱਚ ਲਿਆ। ਦੋਵੇਂ ਇੱਕ ਦੂਜੇ ਉੱਪਰ ਪਾਣੀ ਸੁੱਟਣ ਲੱਗੇ। ਵਾਹ, ਕਿੰਨਾ ਮਜ਼ਾ ਆ ਰਿਹਾ ਹੈ! ਓਹ, ਘਰ ਜਾਣ ਦਾ ਸਮਾਂ ਹੋ ਗਿਆ। ਚੰਗਾ ਤਾਂ, ਕੱਲ੍ਹ ਮਿਲਾਂਗੇ, ਮਾਨਾ ਬੋਲਿਆ ਤਾਂ ਅੱਪੂ ਨੇ ਵੀ ਆਪਣੀ ਸੁੰਡ ਹਿਲਾਈ। ਧੰਨਵਾਦ ਜੀ, ਹੁਣ ਆਪਾਂ ਨਵੀਂ ਸਟੋਰੀ ਨਾਲ ਮਿਲਾਂਗੇ।